ਹੈਲੋ, ਆਪ ਸਾਰਿਆਂ ਨੂੰ ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਟਾਈਮ ਹੋ ਗਿਆ ਜੀ 4:45 ਵਜੇ ਦਾ। ਫਿਲਹਾਲ ਬੱਚੇ ਮੇਰੇ ਸਟੱਡੀ ਕਰ ਰਹੇ ਆ ਕਿਉਂਕਿ 5 ਤਰੀਕ ਨੂੰ ਇਹਨਾਂ ਦੇ ਪੇਪਰ ਸ਼ੁਰੂ ਹੈ ਜੀ। ਅੱਜ ਹੋ ਗਈ 2 ਤਰੀਕ ਤੇ 2 ਦਿਨ ਵਿੱਚ ਹੈ ਤੇ ਸਟੱਡੀ ਕੰਨੀ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਹਨਾ। ਵੀਡੀਓ ਦੇ ਚੱਕਰਾਂ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਅਵੋਇਡ ਨਹੀਂ ਕਰ ਸਕਦੇ। ਤੇ ਫਿਲਹਾਲ ਅੱਜ ਮੈਂ ਬਣਾਵਾਂਗੀ ਸਾਗ, ਕਿਉਂਕਿ ਅੱਜ ਜੋ ਦੀਦੀ ਆ ਨਾ ਸਾਡੇ ਦੁੱਧ ਦੇਣ ਆਉਂਦੇ ਆ, ਉਹ ਮੈਨੂੰ ਸਾਗ ਦੇ ਗਏ ਅੱਜ। ਤੇ ਮੈਂ ਸਾਗ ਧੋ ਸਮਾਰ ਕੇ ਰੱਖਤਾ ਔਰ ਫਿਲਹਾਲ ਆਪਾਂ ਹੁਣ ਕੱਟਾਂਗੇ ਤੇ ਸਮਾਰਾਂਗੇ। ਉਹੀ ਤਰੀਕੇ ਨਾਲ ਬਣਾਵਾਂਗੀ ਜਿਵੇਂ ਆਪਾਂ ਬੋਇਲ ਕਰਦੇ ਆ ਪਹਿਲਾਂ, ਹਨਾ। ਪਹਿਲਾਂ ਉਬਾਲਾਂਗੀ ਸਾਗ ਨੂੰ, ਉਬਾਲ ਕੇ ਫਿਰ ਆਪਾਂ ਕੁੱਕਰ 'ਚ ਪਾਵਾਂਗੀ, ਫਿਰ ਬਣਾਵਾਂਗੀ। ਤੇ ਜਸਟ ਹਲੇ 4:45 ਹੋਏ ਆ, 5 ਕੁ ਵਜੇ ਸਟਾਰਟਿੰਗ ਕਰਦੀ ਆ ਆਪਾਂ ਸਾਗ ਧਰਨਾ। ਤੇ ਫਿਰ ਦੇਖਦੇ ਆ ਜੀ ਬਾਕੀ ਦਾ ਹੋਰ, ਕਿਉਂਕਿ ਬੱਚੇ ਪੜ੍ਹ ਰਹੇ ਆ ਫਿਲਹਾਲ। ਤੇ ਮੈਂ ਪਾਈ ਹੋਈ ਆ ਗਲਾਸਾਂ 'ਚ ਚਾਹ। ਇੱਧਰ ਪਈ ਹੈ ਮੇਰੀ ਗਲਾਸਾਂ 'ਚ ਚਾਹ ਹੈ। ਰੂਪੈਂਜਲ ਨੂੰ ਮੈਂ ਤਾਂ ਇੱਕ ਵਾਰ ਚਾਹ ਦੇ ਦਿੰਦੀ ਹਾਂ ਕਿਉਂਕਿ 24 ਘੰਟੇ ਦੁੱਧ ਵੀ ਨਹੀਂ ਦਿਆ ਜਾਂਦਾ ਬੱਚੇ ਨੂੰ। ਥੋੜ੍ਹੀ ਜਿਹੀ ਚਾਹ ਦੇ ਦਿਓ ਨਾ, ਸਾਰਾ ਦਿਨ ਸਰੀਰ ਠੀਕ ਰਹਿੰਦਾ ਬੱਚੇ ਦਾ। ਅਦਰਕ ਉਦਰਕ ਤੁਲਸੀ ਪਾ ਕੇ ਬਣਾਈ ਹੋਈ ਹੈ ਮੈਂ, ਇਸ ਕਰਕੇ, ਹਨਾ। ਤੇ ਇੱਧਰ ਚਮਚ ਪਿਆ ਛੋਟਾ ਜਿਹਾ ਬੱਚਿਆਂ ਦਾ ਖੇਲਣ ਵਾਲਾ। ਇੱਧਰ ਆਪਣੀ ਚਾਹ ਹੈ। कौन सी वाली पढ़ रही है? हरी सब्जियों के बड़े हैं गुण, दादा सदा रटते हैं ये धुन। घिया कद्दू जो है खाते,
दिया दूध जो है ताते,
ऐनक को है दूर भगाते।
ऐनक तो है दूर भगाते।
ਐਨਕਾਂ ਨਹੀਂ ਲੱਗਦੀਆਂ ਨਾ ਫਿਰ। भूख लगी है ऐसी। हाँ, भूख लगी है ऐसी।
म्याऊं।
हाँ।
किस तो ठाऊं, किस तो ठाऊं।
म्याऊं म्याऊं।
भूख लगी है
ਲੋ ਜੀ, ਇੰਨੇ ਆਪਣਾ ਸਾਗ ਗਰਮ ਪਾਣੀ 'ਚ ਬੋਇਲ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਤੇ ਇੰਨੇ ਆਪਣਾ ਗਰਮ ਗਰਮ ਪਾਣੀ 'ਚ ਨਾ ਬੋਇਲ ਹੋ ਰਿਹਾ ਹੈ, ਇੰਨੇ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ ਸਾਗ ਦਾ, ਹਨਾ। ਅੱਜ ਮੈਂ ਦੇਖੋ ਕਈ ਦਿਨਾਂ ਬਾਅਦ ਬਣਾ ਰਹੀ ਹਾਂ, ਮੈਨੂੰ ਹੋ ਗਿਆ, ਮੈਨੂੰ ਲੱਗਦਾ ਮਹੀਨਾ ਹੀ ਹੋ ਗਿਆ ਸਾਗ ਬਣਾਏ ਨੂੰ, ਤੇ ਅੱਜ ਬਹੁਤ ਦਿਨਾਂ ਬਾਅਦ ਬਣਾ ਰਹੀ ਹਾਂ ਮੈਂ। ਇਹ ਜਦੋਂ ਪੀਲਾ ਪੀਲਾ ਪਾਣੀ ਨਿਕਲ ਜੂਗਾ ਨਾ, ਫਿਰ ਪਾਉਂਗੇ ਆਪਾਂ ਕੁੱਕਰ 'ਚ, ਸੌਰੀ, ਕੂਲਰ ਯਾਦ ਆ ਗਿਆ, ਕੁੱਕਰ ਕੇ ਵਿੱਚ। ਕਈ ਵਾਰ ਬੰਦਾ ਸਠਿਆ ਜਾਂਦਾ ਹਨਾ, ਭੁੱਲ ਜਾਂਦਾ ਹੈ ਵੀ ਕਿਆ ਬੋਲਣਾ ਕਿਆ ਨਹੀਂ। ਲੋ ਜੀ, ਗਰਮ ਪਾਣੀ ਦੇ ਵਿੱਚ ਆਪਾਂ ਬੋਇਲ ਕਰਾਂਗੇ ਪਹਿਲਾਂ, ਫਿਰ ਪਾਵਾਂਗੇ ਆਪਾਂ, ਫਿਰ ਕੁੱਕਰ 'ਚ ਸੀਟੀਆਂ ਲਵਾ ਦੇਣੀਆਂ। ਫਿਰ ਆਪਾਂ ਨੂੰ ਇਹ ਨਹੀਂ ਹੈਗਾ ਵੀ ਸਾਗ ਕੌੜਾ ਬਣੂਗਾ ਜਾਂ ਰੇਹ ਵਾਲਾ ਸਾਗ ਹੈ, ਹਨਾ। ਇਹ ਸਾਰਾ ਰੇਹ ਵਾਲਾ ਪਾਣੀ ਆਪਾਂ ਨੇ ਸਾਰਾ ਸਾਗ ਨਾ ਉਬਾਲ ਕੇ ਪਾਣੀ ਬਾਹਰ ਕੱਢ ਦੇਣਾ ਹੈ, ਫਿਰ ਧਰਾਂਗੇ। ਫਿਰ ਤੁਸੀਂ ਖਾ ਕੇ ਦੇਖਿਆ ਕਰੋ, ਸਾਗ ਬੜਾ ਟੇਸਟੀ ਬਣਦਾ ਫਿਰ। ਆ ਦੇਖੋ, ਮੋਟੀ ਮੋਟੀ ਗੰਦਲਾਂ ਵੀ ਵਿੱਚ ਹੈ ਸਾਗ ਦੇ। ਫਿਲਹਾਲ ਆਪਾਂ ਕਰੂੰਗੇ ਇੰਨੇ ਮਸਾਲੇ ਦੀ ਤਿਆਰੀ, ਹਨਾ। ਇੱਕ ਪਾਸੇ ਆਪਾਂ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ ਨਾਲ ਦੀ ਨਾਲ। ਇਹ ਵਿਛਾ ਦਿੰਦੇ ਆ ਕੱਪੜਾ ਜਿਹਾ।
ਰੁੜ ਗਿਆ ਓਏ, ਪਿਆਜ਼ ਰੁੜ ਗਿਆ ਹੈ। ਬਾਬਾ ਜੀ ਕਰ ਰਹੇ ਆ ਪਿੱਛੇ ਪਾਠ, ਨਾਲ ਦੀ ਨਾਲ ਆਪਾਂ ਨੂੰ ਪਾਠ ਸੁਣੀ ਜਾ ਰਿਹਾ ਤੇ ਨਾਲ ਦੀ ਨਾਲ ਆਪਾਂ ਮਸਾਲਾ ਤਿਆਰ ਕਰ ਦਾਂਗੇ, ਹਨਾ। ਤੇ ਸੁਣ ਰਿਹਾ ਤੁਹਾਨੂੰ ਬਾਬਾ ਜੀ ਦਾ ਪਾਠ, ਹਨਾ। ਤੇ ਹੋਰ ਸੁਣਾਓ ਜੀ। ਮਤਲਬ ਮੈਨੂੰ ਕਹਿਣ ਦੀ ਆਦਤ ਹੈ, ਹੋਰ ਸੁਣਾਓ ਜੀ। ਮੈਨੂੰ ਆਇਆ ਕਿ ਮੇਰਾ ਲਾਈਵ ਚੱਲ ਰਿਹਾ, ਹਨਾ। ਦੇਖੋ ਫਰੈਂਡਸ, ਮੈਂ ਲਾਈਵ ਆਉਂਦੀ ਹੁੰਦੀ ਆ ਨਾ, ਮੈਨੂੰ ਆਇਆ ਕਿ ਲਾਈਵ ਚੱਲ ਰਿਹਾ, ਮੈਂ ਕਹਿੰਦੀ ਹੋਰ ਸੁਣਾਓ ਜੀ। ਕਿੰਨੀ ਭੁਲੱਕੜ ਹੈ ਮੈਂ, ਹਨਾ। ਤੇ ਲੋ ਜੀ, ਮਸਾਲਾ ਆਪਣਾ ਹੋ ਰਿਹਾ ਤਿਆਰ। ਇਹ ਮੈਂ ਥੋੜੇ ਜਿਹੇ ਪਿਆਜ਼ ਨਾ ਸਵੇਰੇ ਤੜਕੇ ਵਾਸਤੇ ਰੱਖੇ ਆ, ਮੈਂ ਕਿਹਾ ਚਲੋ ਤੜਕਾ ਲਾਣਾ ਨਾ ਸਵੇਰੇ। ਲੋ ਜੀ, ਹੋ ਗਿਆ, ਪਾਣੀ ਉਬਲ ਗਿਆ ਆਪਣਾ, ਹੁਣ ਨਿਚੋੜ ਦਿੰਨੇ ਆਪਾਂ ਸਾਗ ਨੂੰ। ਟਾਈਮ 5:45 ਵੱਜ ਗਏ, ਤੁਹਾਨੂੰ ਪਤਾ ਹੀ ਹੈ। ਪਹਿਲਾਂ ਦੇਖੋ ਅੱਧਾ ਘੰਟਾ ਰਝਾਇਆ ਮੈਂ ਇਸ ਤਰੀ, ਮਤਲਬ ਅੱਧਾ ਘੰਟਾ ਨਹੀਂ, 20 ਮਿੰਟ, 20 ਮਿੰਟ ਤਾਂ ਹੋ ਗਏ। ਦੇਖੋ ਗਰਮ ਪਾਣੀ 'ਚ ਬੋਇਲ ਕਰਿਆ। ਹੁਣ ਆਪਾਂ ਨੇ ਸੀਟੀਆਂ ਲਵਾ ਦੇਣੀਆਂ ਦੋ ਤਿੰਨ, ਵਿੱਚ ਸਾਰਾ ਕੁਝ ਪਾ ਦੇਣਾ, ਫਿਰ ਜ਼ਿਆਦਾ ਮਤਲਬ ਗੈਸ ਗੂਸ ਵੀ ਨਹੀਂ ਬਣਦੀ, ਬਿਲਕੁਲ ਠੀਕ ਰਹੂਗਾ ਸਾਗ। ਤੁਸੀਂ ਮਤਲਬ ਖਾਣ 'ਚ ਵੀ ਸਵਾਦ ਬਣਦਾ ਹੈ। ਲੋ ਜੀ, ਇੰਨੇ ਆਪਣਾ ਸਾਗ ਹੋ ਰਿਹਾ, ਇੰਨੇ ਆਪਾਂ ਕੱਟੂਗੇ ਮੂਲੀ। ਮੈਂ ਕਿਹਾ ਚਲੋ ਮੂਲੀ ਵੀ ਕੱਟ ਲਈਏ, ਹਨਾ। ਤੋ ਲੋ ਜੀ, ਇੱਕ ਪਾਸੇ ਆਪਣਾ ਹੋ ਰਿਹਾ ਸਾਗ ਤੇ ਔਰ ਇੱਕ ਪਾਸੇ ਮੈਂ ਗੁੰਨ ਕੇ ਰੱਖ ਤਿਆ ਆਟਾ, ਕਿਉਂਕਿ 6:15 ਹੋਏ ਆ, 7 ਕੁ ਵਜੇ ਘੋਟੂੰਗੀ ਸਾਗ ਨੂੰ, ਕਿਉਂਕਿ ਮੈਂ 5:15 ਵਜੇ ਰੱਖਿਆ ਤਾ ਸਾਗ, 5:15 ਵਜੇ ਰੱਖਿਆ ਤਾ ਔਰ 7 ਕੁ ਵਜੇ ਘੋਟੂੰਗੀ, ਕਿਉਂਕਿ ਸਾਗ ਜ਼ਿਆਦਾ ਨਹੀਂ ਹੈਗਾ, ਥੋੜਾ ਜਿਹਾ ਹੀ ਹੈ। ਜਿੰਨਾ ਜ਼ਿਆਦਾ ਸਾਗ ਹੁੰਦਾ, ਓਨਾ ਜ਼ਿਆਦਾ ਟਾਈਮ ਲੱਗਦਾ ਹੈ, ਹਨਾ। ਤੇ ਫਿਰ ਘੋਟੂੰਗੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਨਾ 15-20 ਮਿੰਟ ਖੁੱਲਾ ਰਝਾਇਆ ਸਾਗ, ਖੁੱਲਾ ਰਝਾ ਕੇ ਨਿਚੋੜ ਕੇ ਫਿਰ ਦੁਬਾਰਾ ਕੁੱਕਰ 'ਚ ਪਾ ਕੇ ਫਿਰ ਸੀਟੀ ਲਵਾਈ ਹੈ। ਉਸ ਦੇ ਨਾਲ ਵਧੀਆ ਬਣਦਾ, ਗੈਸ ਵੀ ਨਹੀਂ ਬਣਦੀ ਹੈਗੀ, ਹਨਾ। ਇਹ ਵਾਲੀ ਟ੍ਰਿਕ ਮੈਨੂੰ ਮੇਰੀ ਮੰਮੀ ਨੇ ਦੱਸੀ ਦੀ। ਤੇ ਮੈਂ ਖਾ ਰਹੀ ਹਾਂ ਮੂਲੀ।
6 ਵੱਜ ਕੇ 20 ਮਿੰਟ ਹੋ ਗਏ। ਦੇਖਦੀ ਹਾਂ, ਠਹਿਰ ਕੇ ਘੋਟਾਂਗੀ ਸਾਗ ਨੂੰ, ਕਿਉਂਕਿ I think live ਵੀ ਆਣਾ ਮੈਂ, ਹਨਾ। ਵੈਸੇ ਸਲਾਹ ਹੈ ਵੀ ਆਵਾਂ ਜਾਂ ਨਾ ਆਵਾਂ, ਦੇਖ ਰਹੀ ਹਾਂ। ਤਾਂ ਲੋ ਜੀ, ਸਾਗ ਆਪਣਾ ਹੋ ਗਿਆ ਬਣ ਕੇ ਰੈਡੀ ਤੇ ਬਸ ਰੋਟੀ ਬਣਾਣੀ ਹੈ ਮੈਂ। ਤੇ ਟਾਈਮ 7 ਵੱਜ ਕੇ 20 ਮਿੰਟ ਹੋ ਗਏ ਹੈ। ਔਰ ਦੇਖੋ, ਮੈਂ 5 ਵੱਜ ਕੇ 10 ਮਿੰਟ ਤੇ ਰੱਖਿਆ ਤਾ ਸਾਗ, 5 ਵੱਜ ਕੇ 10 ਮਿੰਟ ਤੇ। ਔਰ ਹੁਣ ਟਾਈਮ ਹੋ ਗਿਆ ਜੀ 7 ਵੱਜ ਕੇ 20 ਮਿੰਟ ਤੇ ਸਾਗ ਮੇਰਾ ਘੋਟ ਲਿਆ ਮੈਂ। ਜ਼ਿਆਦਾ ਨਹੀਂ ਬਣਾਇਆ ਮੈਂ, ਬਸ ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈ ਇਹ। ਔਰ ਦੇਖਣ 'ਚ ਤਾਂ ਵਧੀਆ ਲੱਗ ਰਿਹਾ। ਬਸ ਹੁਣ ਆਲਣ ਪਾ ਕੇ ਨਾ ਘੋਟ ਕੇ ਥੋੜੀ ਦੇਰ ਰਿੱਝੂਗਾ ਹਨਾ, ਫਿਰ ਆਪਾਂ ਖਾਵਾਂਗੇ। ਇੰਨੇ ਆਪਣਾ ਸਾਗ ਬਣ ਰਿਹਾ ਹੈ ਹਨਾ, ਔਰ ਆਪਾਂ ਹੁਣ ਬਣਾਉਂਗੇ ਰੋਟੀ ਇੱਕ ਪਾਸੇ ਨਾਲ ਦੀ ਨਾਲ, ਔਰ ਸਾਗ ਆਪਣਾ ਹੋ ਗਿਆ ਰੈਡੀ। ਤੇ ਬੱਚੇ ਮੇਰੇ ਫੇਰ ਪੜ੍ਹ ਰਹੇ ਆ ਅੰਦਰ, ਕਿਉਂਕਿ ਦੁਪਹਿਰੇ ਵੀ ਬਿਠਾਏ ਤੇ, ਤੇ ਹੁਣ ਫੇਰ ਪੜ੍ਹਨ ਲੱਗੇ ਹੋਏ ਆ ਹਨਾ, ਕਿਉਂਕਿ ਪੇਪਰ ਆ ਵੀ ਬੱਚਿਆਂ ਦੇ, ਜਿੰਨਾ ਪੜ੍ਹੋ ਓਨਾ ਜ਼ਿਆਦਾ ਠੀਕ ਹੈ ਹਨਾ। ਤੇ ਚਲੋ ਜੀ, ਆਪਾਂ ਮਾਰਨਿੰਗ ਟਾਈਮ ਮਿਲਦੇ ਆਂ। ਗੁੱਡ ਨਾਈਟ ਹੈ ਜੀ ਸਾਰਿਆਂ ਨੂੰ। ਸਾਗ ਤੇ ਰੋਟੀ ਖਾਓ ਜੀ, ਸ਼ਾਮ ਦਾ ਡਿਨਰ ਸਾਡੇ ਨਾਲ। ਤੇ ਚਲੋ ਜੀ, ਬਾਏ, ਗੁੱਡ ਨਾਈਟ। ਮਾਰਨਿੰਗ ਨੂੰ ਮਿਲਦੇ ਆਂ ਆਪਾਂ। Bye bye, good night. Good morning friends, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਟਾਈਮ ਹੋ ਗਿਆ 7:30 ਵਜੇ ਦਾ ਤੇ ਮੈਂ ਤੜਕਾ ਲਾ ਰਹੀ ਹਾਂ ਜੀ ਸਾਗ ਨੂੰ, ਜੋ ਕਿ ਮੈਂ ਰਾਤ ਸਾਗ ਬਣਾਇਆ ਤਾ। ਤੜਕਾ ਲਾ ਰਹੇ ਹਾਂ ਆਪਾਂ, ਰੋਟੀ ਆਪਾਂ ਨੇ ਬਣਾ ਲਈ, ਬਣਾ ਕੇ ਆਪਾਂ ਨੇ ਟਿਫਨ 'ਚ, ਡੱਬੇ 'ਚ ਪੈਕ ਕਰਤੀ। ਔਰ ਹੁਣ ਆਪਾਂ ਲਾ ਰਹੇ ਹਾਂ ਜੀ ਸਾਗ ਨੂੰ ਤੜਕਾ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੈ। ਗਈ ਹੈ ਨਹਾਣ, ਔਰ ਉਸਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਤੜਕਾ ਲਾ ਦਾਂਗੀ, ਰੋਟੀ ਬਣਾ ਦੀ, ਫਿਰ ਉਹਨਾਂ ਦੇ ਸਿਰ ਬਾਹਣੇ ਆ, ਬੱਚਿਆਂ ਨੇ ਸਕੂਲ ਜਾਣਾ ਹੈ। 7:30 ਵਜੇ ਦਾ ਟਾਈਮ ਹੋ ਗਿਆ ਜੀ। ਤੇ ਚਲੋ ਜੀ, ਆਪਾਂ ਤੜਕੇ ਸ਼ੜਕੇ ਲਾਈਏ ਪਹਿਲਾਂ। ਲੋ ਜੀ, ਤੜਕਾ ਲੱਗ ਗਿਆ, ਇੰਨੇ ਆਪਾਂ ਬੱਚਿਆਂ ਨੂੰ ਰੈਡੀ ਕਰੀਏ। ਚਲੋ ਅੱਛਾ, ਜੋਤੀ ਦੀਦੀ ਵੀ ਆ ਰਹੀ ਹੈ। ਚਲੋ, ਜਮੈਟਰੀ ਪਾ ਲਿਆ ਵਿੱਚ ਨਾ ਹੋ ਬੋਤਲ।
ਕੁਝ ਪਾਇਆ ਵਾ।
ਚਲੋ ਆਓ। ਲੋ ਜੀ, ਹੋ ਗਈ ਤਿਆਰੀ ਬੱਚਿਆਂ ਕੀ ਸਕੂਲ ਕੀ। ਜਾਓ ਜਾਓ, ਖੋਲਾਂ ਇੱਕ ਮਿੰਟ, ਖੋਲ ਦੇ, ਇੱਧਰ ਨੂੰ ਆ। ਚਲੋ ਜਾਓ, बैठो।
मम्मी तो चढ़ रहा है, तो बच्चे जा रहा है स्कूल।
बच्चे स्कूल में जा रहे हैं। आ देख, तेरी गर्दन घुट रही है इसकी यार, रुक जा। जाओ बेटा, बाय।
बाय।
ਬਾਏ। ਉਹ ਟਿਫਨ ਰੱਖ ਦੇ ਤੁਸੀਂ ਆਪਣਾ ਅੰਦਰ, ਬੋਤਲ ਪਾਣੀ ਕੀ, ਰੁਮਾਲ ਲੈ ਲੈ, ਰੁਮਾਲ ਤੇਰਾ, ਹੈਂਕੀ ਨਾ ਤੇਰੇ ਬੈਗ ਕੀ ਜੇਬ ਮਾ। ਰੁਕ ਜਾ, ਸੀਸਾ ਨਾ ਬੰਦ ਕਰ ਦੀਂ, ਮੇਰੀ ਗਰਦਨ ਵੜ ਜਾਏਗੀ ਤੂੰ।
ਬਾਏ। ਜਾਓ। ਉਹਦੇ ਮੋਰਨੀਆਂ ਬੈਠੀਆਂ ਉੱਪਰ, ਉਹਦੇ ਮੋਰ ਬੈਠੇ। ਉਹ ਦੇਖੋ ਕਿੰਨੀ ਮੋਰਨੀਆਂ ਬੈਠੀਆਂ ਸਾਹਮਣੇ ਗੁਰਦੁਆਰਾ ਸਾਹਿਬ ਕੇ ਉੱਪਰ। मोर है मोर, ये बैठा मोर। तो ਬੱਚੇ ਗਏ ਸਕੂਲ, ਆਪਾਂ ਸਮੇਟੀਏ ਹੁਣ ਸਾਰਾ ਕੰਮ, ਜੋ ਕਿ ਬਿਸਤਰੇ ਬੁਸਤਰੇ ਸਾਰੇ ਖੰਡਾਰਾ ਖਿੰਡਿਆ ਪਿਆ ਹੈ, ਉਹ ਚੱਕੇਂਗੇ ਆਪਾਂ ਇਬ। ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ। ਪਹਿਲਾਂ ਆਪਾਂ ਬੈੱਡ ਬੁੱਡ ਸੈੱਟ ਕਰ ਦਈਏ, ਟੀਵੀ ਕਰੀਏ ਬੰਦ, ਕਿਉਂਕਿ ਬੱਚੇ ਚਲੇ ਗਏ ਸਕੂਲ। ਹੁਣ ਆਉਂਗੇ ਬੱਚੇ 2:30 ਵਜੇ। ਤੇ ਚਲੋ ਜੀ, ਚੱਕਦੇ ਆਂ ਫਿਰ ਸਾਰਾ ਕੰਮ ਆਪਾਂ, ਹਨਾ, ਸੰਭਾਲਦੇ ਆਂ ਪਿੱਛੇ ਦੇ ਤੇ ਕਰਦੇ ਆਂ ਜੀ ਫਿਨਿਸ਼ ਕੰਮ। ਪਹਿਲਾਂ ਆਪਾਂ ਰੋਟੀ ਖਾਈਏ, ਜੋ ਕਿ ਮੈਂ ਸਾਗ ਬਣਾਇਆ ਤਾਂ ਭੁੱਖ ਲੱਗ ਗਈ ਦੇਖ ਕੇ। तो लो जी फ्रेंड्स, टाइम ਹੋ ਗਿਆ ਜੀ 11 ਵੱਜ ਕੇ 20 ਮਿੰਟ ਔਰ ਮੋਸਟਲੀ ਸਾਰਾ ਕੰਮ ਹੋ ਗਿਆ ਮੇਰਾ ਫਿਨਿਸ਼, ਵਿਹਲੇ ਹੋ ਗਏ ਆ, ਬੱਚੇ ਗਏ ਸਕੂਲ। 11 ਵੱਜ ਕੇ 20 ਮਿੰਟ ਹੋ ਗਏ, ਅੱਜ ਮੇਰਾ ਕੰਮ ਜਲਦੀ ਨਿਬੜ ਗਿਆ। ਤੇ ਬਾਕੀ ਬੱਚੇ ਆਉਂਗੇ ਮੇਰੇ 2:30 ਵਜੇ ਔਰ ਬਬਜੋਤ ਦੇ ਪਾਪਾ ਵੀ ਅੱਜ ਦੋ ਤਿੰਨ ਜਗ੍ਹਾ ਜਾਣਾ ਹੈ, ਕਿਉਂਕਿ ਅੱਜ ਕੇਸ ਲੱਗੇ ਹੋਏ ਆ ਕਈ ਜਗ੍ਹਾ, ਹਨਾ। ਤੇ ਚਲੋ ਜੀ, ਚੱਲਦੇ ਆਂ ਆਪਾਂ ਥੋੜੀ ਦੇਰ ਕੋਠੇ ਤੇ, ਘੁੰਮਾਂਗੇ ਫਿਰਾਂਗੇ, ਧੁੱਪ ਹੈ ਉੱਪਰ, ਥੋੜੀ ਜਿਹੀ ਰੈਸਟ ਕਰਕੇ ਆਵਾਂਗੇ, ਹਨਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਔਰ ਜੇ ਤੁਸੀਂ ਨਵੇਂ ਆ, ਹਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਪਲੀਜ਼ ਤੁਹਾਡੀ ਹੈਲਪ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਸੀਂ ਸਪੋਰਟ ਕਰੋ ਜੀ, ਮੇਰੇ ਚੈਨਲ ਨੂੰ ਸਪੋਰਟ ਕਰੋ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ਾਰਟ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੁਸੀਂ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ ਨਵੀਂ ਨਵੀਂ ਹੋਰ ਵੀਡੀਓ ਵੀ ਬਣਾਵਾਂ ਤਾਂ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਵੀ ਆਂਦੀ ਆ ਜਾਂ ਨਹੀਂ। ਜਿਵੇਂ ਦੀ ਮੇਰੀ ਰੂਟੀਨ ਹੈਗੀ ਹੈ, ਮੈਂ ਦਿਖਾ ਦਿੰਦੀ ਆ ਮੇਰੇ ਘਰ ਦੀ, ਹਨਾ। ਤੇ ਬਾਕੀ ਮੈਂ ਜੋ ਨਵੀਂ ਟ੍ਰਿਕ ਹੁੰਦੀ ਹੈ, ਕੋਈ ਨਵੀਂ ਚੀਜ਼ ਯੂਜ਼ ਕਰਨ ਵਾਲੀ ਹੁੰਦੀ ਹੈ, ਉਹਦੀ ਵੀ ਵੀਡੀਓ ਬਣਾ ਕੇ ਪਾ ਦਿੰਦੀ ਹੈ, ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।